ਚੰਡੋਲ ਛੋਟਾ ਫੇਲ ਹੀ ਆ, ਫੇਲ ਹੀ ਆ, ਚੜਿਆ ਕੋਈ ਹੈ ਨਹੀਂ, ਫੇਲ ਹੀ ਆ, ਕੋਈ ਘੁਮਾਈ ਜਾਂਦੇ ਆ, ਤੇਲ ਫੂਕਦੇ ਆ। ਭਾਜੀ ਖਿਡੌਣਾ ਖਡੂਣਾ ਲੈ ਲਾ, ਦੱਸ ਦੋ ਜੇ ਟੈਟੂ ਬਣਵਾਉਣਾ ਹੋਵੇ ਦਾਦੀ ਬਣਾ ਪਏ। ਬਾਕੀ ਹੁਣ ਆਪਾਂ ਚੱਲਦੇ ਹਾਂ ਅੱਗੇ। ਬਾਈ ਜੀ ਖੰਨੇ ਤੋਂ ਆਇਆ, ਕੁਝ ਖਵਾਈਏ ਪਿਲਾਈਏ ਇਹਨਾਂ ਨੂੰ। ਹੋ ਰਿਹਾ ਸਾਰਾ ਮਾਹੌਲ ਚਾਲ। ਇੱਧਰ ਆ ਗੁਬਾਰੇ ਗਬੂਰੇ ਲੱਗੇ ਆ, ਨਵਾਂ ਐਡੀਸ਼ਨ ਚੰਡੋਲ ਦਾ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, welcome back to my YouTube channel ਜਿਹਦਾ ਨਾਮ ਹੈ Deep Riat। ਤੇ ਅੱਜ ਤੁਹਾਨੂੰ ਪਤਾ ਹੋਣਾ ਵੀ ਦਿਨ ਤਿਉਹਾਰ ਆ ਗਏ, ਆਪਣੇ ਕੰਟੈਂਟ ਵੀ ਮਿਲਣਗੇ, ਨਾਲੇ ਵਲੋਗ ਵੀ ਬਣਨਗੇ। ਤੇ ਦੇਖਦੇ ਕਿ ਆਪਾਂ ਚੱਲਦੇ ਹਾਂ Daresi, ਨਾਲ ਆਪਣੇ ਦੋ ਬੰਦੇ ਹੋਰ ਨੇ। ਪਿਛਲੇ ਸਾਲ ਚਾਰ ਸੀ, ਅੱਜ ਦੋ ਘੱਟ ਗਏ ਐਤਕੀ। ਚਲੋ ਇੰਜੋਏ ਕਰਦੇ ਹਾਂ, ਨਾਲੇ ਆਪਣੇ ਹਰਸ਼ ਬਾਈ ਜੀ ਆਏ ਨੇ। ਚੱਲਦੇ ਹਾਂ ਫਿਰ ਆਪਾਂ ਉੱਥੇ ਆ ਕੇ ਮਿਲਦੇ ਹਾਂ। ਹੁਣ Daresi ਝੂਟੇ ਲਵਾਂਗੇ, ਤੁਹਾਨੂੰ ਮਾਹੌਲ ਚਾਲ ਦਿਖਾਵਾਂਗੇ, ਰਾਵਣ ਦਿਖਾਵਾਂਗੇ, ਸਭ ਕੁਝ ਦਿਖਾਵਾਂਗੇ, ਕੁਛ ਨਹੀਂ ਛੱਡਣਾ ਆਪਣਾ। ਬਾਕੀ ਚਲੋ ਚੱਲੀਏ ਫਿਰ ਆਪਾਂ, ਤੁਹਾਨੂੰ ਟਾਈਮ ਸਿਰ ਇੰਜੋਏ ਕਰਾਉਂਦੇ ਰਵਾਂਗੇ ਆਪਾਂ ਇੱਦਾਂ ਹੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਜੋ ਫਿਰ
ਜੀ ਪਹੁੰਚ ਗਏ ਜੀ, ਪਹੁੰਚ ਗਏ Daresi। ਐਤਕੀ ਇਹਨਾਂ ਨੇ ਲਾਈਟਿੰਗ ਵੀ ਚੇਂਜ ਕੀਤੀ ਹੋਈ ਆ, ਨਾਲ ਆਪਣੇ ਨਾਲ ਆ ਭਾਜੀ ਨੇ ਤੇ ਨਾਲ ਉਹ ਭਾਜੀ ਨੇ। ਚੱਲਦੇ ਆ ਅੰਦਰ, ਕਰਦੇ ਆ ਮਾਹੌਲ ਚਾਲ ਗਰਮ। ਬਾਕੀ ਰਸ਼ ਮੈਨੂੰ ਘੱਟ ਹੀ ਲੱਗਦਾ ਅੰਦਰ, ਬਾਕੀ ਚੱਲਦੇ ਆ ਆਪਾਂ। ਲੋ ਜੀ, ਆ ਧਰਤੇ Daresi ਦੀ ਧਰਤੀ ਦੇ ਪੈਰ ਆ ਹੈ ਕਿ ਇੱਧਰ ਸਲਾਹ ਆਪਣੀ ਕਿਸ਼ਤੀ ਦੀ ਆ, ਦੇਖ ਰਹੇ ਆ ਕਿਸ਼ਤੀ 'ਚ ਬਹਿੰਦੇ ਆ, ਕੀ 'ਚ ਬਹਿੰਦੇ ਆ। ਬਾਕੀ ਯਾਰ ਕਿ ਭਈਆ ਘੱਟ ਆਇਆ ਹੈ, ਮੈਂ ਦੇਖ ਕੇ ਹੈਰਾਨ ਆ, ਨਹੀਂ ਤਾਂ ਇੱਥੇ ਭਈਆਂ ਦਾ ਰਸ਼ ਪਿਆ ਹੁੰਦਾ ਹੈ ਕਿ ਸੰਗਤ ਵੀ ਘੱਟ ਆ। ਨਾਲੇ ਤੁਹਾਨੂੰ ਉਧਰ ਰਾਵਣ ਵੀ ਦਿਖਾਵਾਂ, ਕਾਫੀ ਕੰਪਲੀਟ ਜਿਹਾ ਹੋ ਗਿਆ। ਬਾਕੀ ਭੀੜ ਤੋਂ ਕੁਝ ਹਟ ਕੇ ਆਪਾਂ ਆਹ ਵੱਡੀ ਕਿਸ਼ਤੀ ਲੈਣ ਦੀ ਟਰਾਈ ਕਰਨ ਦੇ ਜੇ। ਦੇਖੋ ਡਰ ਵੀ ਲੱਗੇ ਤਾਂ ਝੂਲੇ ਲਏ ਦਾ ਫਾਇਦਾ, ਨਹੀਂ ਤਾਂ ਨਹੀਂ ਫਾਇਦਾ। ਮਾੜਾ ਮੋਟਾ ਡਰ ਵੀ ਲੱਗੇ, ਡਰ ਕੇ ਆ ਕੇ ਜੀਤ ਮਾਊਂਟੇਨ ਡਿਊ। ਲਓ ਜੀ, ਆਪਣੇ ਤਿੰਨ ਬੰਦੇ ਪੂਰੇ ਨੇ, ਚੱਲਦੇ ਆ ਫਿਰ। ਓਏ ਤਾਂ ਹਿਲਦੀ ਬੜੀ ਆ ਓਏ, ਕਿਵੇਂ ਹਿਲਦਾ ਪਿਆ ਇਹ। ਚੀਕਾਂ ਕਢਾਓ ਚੀਕਾਂ, ਐ ਕਿ ਜ਼ਿਆਦਾ ਤਕੜੀ ਜੀ ਆ। ਜੈ ਮਾਤਾ ਦੀ।
ਇਹ ਇੱਥੇ ਮੱਛਰ ਹੀ ਬੜਾ ਜੇ, ਇਹਨਾਂ ਨੂੰ ਮੱਛਰਦਾਨੀ ਲਾਣੀ ਪੈਣੀ ਆ। ਇੱਧਰ ਆਇਆ, ਮੱਛਰ ਕਿੰਨਾ। ਪਹਿਲਾਂ ਹੀ ਸੈਟਲਮੈਂਟ ਜੇ ਹੋ ਕੇ ਬਹਿ ਜਾਈਏ। ਪੂਰੇ ਫੁੱਲ ਤਿਆਰ ਆ, ਮੁੰਡਿਆਂ ਨੇ ਸਾਰਾ ਕੁਝ ਕੱਸ ਲਿਆ। ਵਾਹ, ਹੁਣ ਵੀ ਮੁੱਛਾਂ ਬਹਿ ਜਾਣੇ ਮੁੰਡੇ ਦੀਆਂ। ਆ ਯੋਧਾ ਰੇਸਾ ਦਿੰਦਾ ਰੇਸਾ, ਬਸ ਮਾਤਰ ਚੰਦ ਕੁ ਮਿੰਟਾਂ 'ਚ ਸਟਾਰਟ ਹੋਣ ਵਾਲਾ। ਯੋਧੇ ਨੇ ਰੇਸਾਂ ਦੇਣੀਆਂ ਸਟਾਰਟ ਕਰਤੀਆਂ ਯੋਧੇ ਨੇ। ਆ ਫਟਾ ਹੀ ਚੱਕ ਯੋਧਾ। ਆ ਡਰਾ ਰਿਹਾ। ਇਹ ਚਲੋ ਜੀ, ਹੁਣ ਆਪਾਂ ਇੰਜੋਏ ਕਰਦੇ ਆ, ਉਸ ਤੋਂ ਬਾਅਦ ਆਪਾਂ ਤੁਹਾਨੂੰ ਰਿਐਕਸ਼ਨ ਦਿਖਾਵਾਂਗੇ। ਜੀ ਭਾਜੀ, ਕਿਵੇਂ ਦਾ ਰਿਹਾ?
ਸਮਾਨ ਉੱਪਰ ਥੱਲੇ ਹੋ ਗਿਆ ਵੀਰੇ।
ਇੱਕ ਵਾਰ ਤਾਂ ਲੱਤਾਂ ਕੰਬਣ ਲਾਤੀਆਂ ਸੀ। ਕਿਉਂ ਵੀਰ? ਝੂਲੇ 'ਚ ਬਹਿ ਕੇ ਤਾਂ ਆਨੰਦ ਆਇਆ, ਕਿਸੇ ਦਿਨ ਆ ਵੀ ਲੈ ਕੇ ਜਾਵਾਂਗੇ ਕਿਸੇ ਦਿਨ ਹੋਰ ਟਾਈਮ। ਬਾਕੀ ਆ ਇੰਨਾ ਮੇਲਾ ਤੇ ਦ੍ਰਿਸ਼ਟੀ ਵਾਲਾ। ਇਹ ਇੱਧਰ ਟੇਡਾ ਚੰਡੋਲ, ਉਧਰ ਮੌਤ ਦਾ ਖੂਹ, ਇੱਧਰ ਆ ਦੂਜੇ ਝੂਲੇ। ਆ ਮੇਲਾ ਮੁਲਾ ਲੱਗਿਆ ਪਿਆ, ਖਾਣ ਪੀਣ ਦਾ ਸਟਾਲ। ਬਾਕੀ ਆ ਰਾਵਣ ਦਿਖਾਉਂਦੇ 125 ਫੁੱਟ ਵਾਲਾ ਰਾਵਣ। ਕਿਆ ਰਾਵਣ ਲੰਮਾ ਪਾਇਆ ਪਿਆ, 10-15 ਦਿਨਾਂ ਤੱਕ ਇਹਨੇ ਵੀ ਸੜ ਜਾਣਾ ਵਿਚਾਰੇ ਨੇ। ਇੰਨੇ ਦਿਨਾਂ ਦੀ ਮਿਹਨਤ ਮਿੱਟੀ 'ਚ ਚੱਲ ਜਾਣੀ ਇੱਕ ਦਿਨ 'ਚ ਹੀ। ਚਲੋ ਬਾਕੀ ਆ ਸਾਰਾ Daresi Ground ਆ। ਭਾਜੀ ਖਿਡੌਣਾ ਖਡੂਣਾ ਲੈ ਲਾ, ਦੱਸ ਦੋ ਜੇ ਟੈਟੂ ਬਣਵਾਉਣਾ ਹੋਵੇ ਦੱਸ ਦੀ। ਪੋਰਟਰੇਟ। ਬਾਕੀ ਤਿੰਨ ਰਾਵਣ ਆ ਪਏ। ਬਾਕੀ ਹੁਣ ਆਪਾਂ ਚੱਲਦੇ ਹਾਂ ਅੱਗੇ। ਬਾਈ ਜੀ ਖੰਨੇ ਤੋਂ ਆਇਆ, ਕੁਝ ਖਵਾਈਏ ਪਿਲਾਈਏ ਇਹਨਾਂ ਨੂੰ। ਉਹ ਰਿਹਾ ਸਾਰਾ ਮਾਹੌਲ ਚਾਲ। ਇੱਧਰ ਆ ਗੁਬਾਰੇ ਗਬੂਰੇ ਲੱਗੇ। ਆ ਨਵਾਂ ਐਡੀਸ਼ਨ ਚੰਡੋਲ ਦਾ, ਪਤਾ ਨੀ ਕੀ ਹਿਸਾਬ ਕਿਤਾਬ ਆ ਇਹਦਾ। ਵੈਸੇ ਇਹ 'ਚ ਨਾ ਡਰ ਡੁਰ ਤਾਂ ਲੱਗਣਾ ਨਹੀਂ, ਮਿੱਟੀ ਜਿਹਾ ਹੀ ਲੱਗਦਾ ਮੈਨੂੰ।
ਚਲੋ ਚੱਲਦੇ ਆ ਅੱਗੇ। ਚੰਡੋਲ ਛੋਟਾ ਫੇਲ ਹੀ ਆ, ਫੇਲ ਹੀ ਆ, ਚੜਿਆ ਕੋਈ ਹੈ ਨਹੀਂ, ਫੇਲ ਹੀ ਆ, ਕੋਈ ਘੁਮਾਈ ਜਾਂਦੇ ਆ, ਤੇਲ ਫੂਕਦੇ ਆ।
ਹੁਣ ਬਹਿ ਗਏ ਆਪਾਂ ਆਪਣੀ ਗਧੀ ਤੇ, ਗਧੀ ਗਧੀ ਜੀ। ਹੁਣ ਆਪਾਂ ਪਹੁੰਚ ਗਏ ਜੀ ਘਰ ਤੇ ਮੇਲਾ ਮੂਲਾ ਸਭ ਦੇਖ ਆਏ ਤੇ ਬਹੁਤ ਆਨੰਦ ਵੀ ਆਇਆ ਤੇ ਉਮੀਦ ਕਰਦਾ ਤੁਹਾਨੂੰ ਵੀ ਆਇਆ ਹੋਊਗਾ ਆਨੰਦ। ਝੂਲਾ ਲੈ ਕੇ ਤਾਂ ਬਾਈ ਇੱਕ ਵਾਰ ਕੰਬਣ ਲੱਗ ਗਏ ਸੀਗੇ, ਫਿਰ ਮੁੜ ਕੇ ਬਰਗਰ ਖਾਧਾ, ਉਹਦੇ ਸ਼ੋਟ ਲੈਣਾ ਭੁੱਲ ਗਏ, ਫਿਰ ਆ ਗਏ ਜੀ ਘਰ ਨੂੰ। ਹੁਣ ਮਾਹੌਲ ਜਿਹਾ ਸੈੱਟ ਹੋਇਆ ਤੇ ਆਪਣੀ ਆਹ ਖੜੀ ਗਧੀ ਰਾਣੀ, ਗਧੀ ਰਾਣੀ ਖੜੀ ਆ ਆਪਣੀ, ਆਪਣੀ ਗਧੀ ਰਾਣੀ ਇਕੱਲੀ ਬੁੱਕਦੀ ਆ ਝੋਟੀ। ਤੇ ਉਧਰ ਤੁਹਾਨੂੰ ਦਿਖਾਉਂਦੇ ਆ ਆ ਕਿਵੇਂ ਸੁੰਗੜ ਕੇ ਖੜੇ ਨੇ, ਰਾਣੀ ਦੀ ਟੋਰ ਨਹੀਂ ਜ਼ਿਆਦੇ। ਬਾਕੀ ਮਿਲਦੇ ਹਾਂ ਜੀ ਅਗਲੇ ਬਲੌਗ 'ਚ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੂਗਾ। ਲਾਈਕ ਕਮੈਂਟ ਸ਼ੇਅਰ ਕਰ ਦਿਓ। ਬਾਕੀ ਧੰਨਵਾਦ, ਉਹ ਵੀ ਤੁਹਾਡਾ ਪਿਆਰ ਬਹੁਤ ਆ ਮੈਨੂੰ, ਆਪਾਂ ਸੈਟਿਸਫਾਈ ਆ।